ਹਾਂ
ਹਾਂਜੀ। ਕਬੀਰ ਭਾਂਗ ਮਾਛੁਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹਿ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਂਹਿ।
ਦੇਖੋ, ਤੀਰਥ ਕਰਦੇ ਨੇ, ਵਰਤ ਕਰਦੇ ਨੇ, ਨੇਮ ਕਰਦੇ ਨੇ। ਤੇ ਕੌਣ ਕਰਦੇ ਨੇ?
ਅੱਛਾ।
ਕਰਦੇ ਨੇ ਜੋਗੀ।
ਹਾਂ।
ਇਹ ਵੀ ਕਰਦੇ ਨੇ, ਉਹਨਾਂ ਦੇ ਗ੍ਰੰਥਾਂ 'ਚ ਇਹ ਵੀ ਲਿਖਿਆ ਹੈ, ਭਾਂਗ ਮਾਛਲੀ ਸੁਰਾ ਪਾਨ ਵਰਜਿਤ ਵੀ ਲਿਖੀ ਹੈ ਉਹਨਾਂ ਦੇ।
ਹੂੰ।
ਗੱਲ ਉਹਨਾਂ ਦੀ ਆਪਣੀ ਨਹੀਂ ਹੈ, ਸਿੱਖਾਂ ਦੀ ਗੱਲ ਨਹੀਂ ਹੈ।
ਅੱਛਾ। ਹੂੰ
ਸਿੱਖ ਤਾਂ ਉਦੋਂ ਥੇ ਹੀ ਨਹੀਂ, ਸਿੱਖ ਦਾ ਸੀ ਉਹ ਨਹੀਂ ਕਬੀਰ, ਸਿੱਖ ਉੱਥੇ ਕਿੱਥੇ ਸੀ
ਠੀਕ ਹੈ। ਹੂੰ
ਉਦੋਂ? ਤਾਂ ਸ਼ਿਵ ਜੀ ਸੀਗੇ, ਸ਼ਿਵ ਜੀ ਦੇ ਵਿਚਾਰਧਾਰਾ ਸੀ ਜਾਂ ਵਿਸ਼ਨੂੰ ਦੀ ਵਿਚਾਰਧਾਰਾ, ਤਾਂ ਦੋਏ ਸੀ। ਤੀ ਤਾਂ ਕਬੀਰ ਨੇ ਆਪ ਕਹੀ ਹੈ।
ਠੀਕ ਹੈ ਜੀ। ਤੇ ਜਿਹੜੇ ਤੀਰਥ ਜਾਣ ਵਾਲੇ ਆ, ਉਹ ਵਿਸ਼ਨੂੰ ਵਿਸ਼ਨੂੰ ਭਗਤ ਵੀ ਜਾਂਦੇ ਆ, ਸ਼ਿਵ ਜੀ ਭਗਤ ਵੀ ਜਾਂਦੇ ਆ ਜੀ।
ਹਾਂ, ਜਿਹੜੇ ਵੀ ਜਾਂਦੇ ਨੇ ਤੀਰਥ ਵਰਤਾ ਦਾਨ ਜਿਹੜੇ ਕਰਦੇ ਨੇ, ਹੈ ਨੇਮ ਕਰਦੇ ਨੇ, ਤੀਰਥ ਨੇਮ ਨਾਲ ਜੁੜੇ ਹੋਏ ਨੇ, ਉਹ ਭੰਗ ਮਾਛਲੀ ਸੁਰਾ ਪਾਨ ਜੇ ਖਾਂਦੇ ਨੇ, ਸੁਰਾ ਪਾਨ ਕਰਦੇ ਨੇ, ਸ਼ਰਾਬ ਪੀਂਦੇ ਨੇ, ਭੰਗ ਮਾਛਲੀ ਖਾਂਦੇ ਨੇ,
ਹੂੰ ਹੂੰ ਹੂੰ।
ਉਹਨਾਂ ਦੇ ਗ੍ਰੰਥ ਇਹ ਕਹਿੰਦੇ ਨੇ ਵੀ ਇਹ ਇਹ ਇੰਨਾ ਕੁਝ ਕਰਨ ਵਾਲਿਆਂ ਨੂੰ ਬੁੱਧੀ ਭ੍ਰਸ਼ਟ ਹੋ ਜਾਂਦੀ ਉਹਨਾਂ ਦੀ,
ਅੱਛਾ ਜੀ।
ਰਸਾਤਲ ਚਲੇ ਗਏ, ਉਹਨਾਂ ਦਾ ਬੇਕਾਰ ਚਲਿਆ ਗਿਆ ਇਹ ਕੁਝ ਕੀਤਾ ਹੋਇਆ।
ਹੂੰ
ਨਾਮ ਨਾਮ ਵਾਲਿਆਂ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, ਸਾਡੇ ਨਾਲ ਨਾਮ ਹੈ ਸਾਡੇ ਕੋਲ,
ਹੂੰ ਹੂੰ
ਸਾਡੇ ਕੋਲ ਤੀਰਥ ਵਰਤਾ ਇਹ ਹੈ, ਉਹਦੀ ਨੇਮ ਵਰਜਿਤ ਨੇ ਸਾਡੇ ਤਾਂ।
ਹੂੰ
ਇਸ ਕਰਕੇ ਸਾਡੇ ਤੇ ਲਾਗੂ ਹੀ ਨਹੀਂ ਹੁੰਦਾ, ਸਿੱਖਾਂ ਤੇ ਸ਼ਲੋਕ ਇਹ ਲਾਗੂ ਨਹੀਂ ਹੁੰਦਾ।
ਹੂੰ ਹੂੰ।
ਜਿਹੜੇ ਲੋਕ ਸਿੱਖਾਂ ਨਾਲ ਜੋੜਦੇ ਨੇ ਮੂਰਖ ਨੇ ਉਹ,
ਅੱਛਾ ਜੀ।
ਕਿਉਂਕਿ ਤੀਰਥ ਵਰਤਾ ਨੇਮ,
ਹੂੰ
ਤੀਰਥ ਤੋਂ ਪ੍ਰਾਪਤੀ ਕੀ ਹੈ? ਹੰਕਾਰ ਦੀ ਪ੍ਰਾਪਤੀ ਹੈ ਪਹਿਲਾਂ ਤੀਰਥ ਦਾ। ਤੀਰਥ ਤਪ ਦਇਆ ਦਾਨ ਜੇ ਕੋ ਪਾਵੇ ਤਿਲ ਕਾ ਮਾਨ,
ਹੂੰ ਹੂੰ।
ਉਹ ਵੀ ਇਹ ਤਾਂ ਕੋਈ ਪ੍ਰਾਪਤੀ ਨਹੀਂ ਖਾਦੀ।
ਠੀਕ ਹੈ।
ਇਹ ਜਿਹੜੇ ਸੰਤ ਜੋੜਦੇ ਨੇ ਇਹਦੇ ਨਾਲ ਸਾਡੇ ਨਾਲ, ਮੂਰਖ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਨਾਮ ਦੇ ਉੱਤੇ ਕੋਈ ਅਸਰ ਨਹੀਂ ਇਹਨਾਂ ਚੀਜ਼ਾਂ ਦਾ, ਨਾਮ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਨਾਮ ਵਾਲਾ ਮਾਰਗ ਹੋਰ ਹੈ, ਇਹ ਮਾਰਗ ਹੋਰ ਹੈ, ਇਹ ਰਸਤਾ ਹੋਰ ਹੈ, ਨਾਮ ਦਾ ਮਾਰਗ ਹੋਰ ਹੈ।
ਹੂੰ ਹੂੰ
ਇਹ ਉਹ ਮਾਰਗ ਹੈ ਜੇ ਪੈਂਡੇ ਲੂਟੀ ਪਨਿਹਾਰੀ ਸੋ ਪੈਂਡਾ ਸੰਤਨ ਦੁਰਾਰੀ।
ਹੂੰ
ਸਾਡਾ ਰਸਤਾ ਹੋਰ ਹੈ, ਇਹ ਰਸਤਾ ਹੋਰ ਹੈ।
ਹੂੰ
ਦੂਏ ਰਸਤੇ ਵਾਲਿਆਂ ਵਾਸਤੇ ਸ਼ਲੋਕ ਹੈ, ਸਾਡੇ ਰਸਤੇ ਵਾਸਤੇ ਸ਼ਲੋਕ ਨਹੀਂ ਹੈ।
ਹੂੰ।
ਹਾਂਜੀ,
ਹਾਂਜੀ। ਨੀਚੇ ਲੋਇਨ ਕਰ ਰਹੋ ਲੇ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀਸ ਪੀ ਸੋ ਕਿਸੀ ਲਖਾਵਨ ਨਾਹਿ।
ਕਿਸੇ ਨਾਮ ਨੀਚੇ ਲਾਉਣ ਕਰ ਲਿਓ, ਕਹਿੰਦੇ ਅੱਖਾਂ ਥੱਲੇ ਨੂੰ ਨੀਵੀਂ ਪਾ ਕੇ ਰੱਖੋ ਆਪਣੀ।
ਹਾਂਜੀ।
ਹਾਂਜੀ।
ਆਪਣਾ ਹਾਂ ਲੈ ਇਹ ਘਟ ਮਾਹੇ, ਆਪਣੇ ਅੰਦਰ ਸ਼ਬਦ ਨੂੰ ਵਸਾ ਕੇ ਪ੍ਰਗਟ ਕਰਕੇ ਥੱਲੇ ਝਾਕਦੇ ਰਹੋ, ਆਪਣੇ ਅੰਦਰੇ ਝਾਕਦੇ ਰਹੋ।
ਹਾਂਜੀ। ਅੱਛਾ ਜੀ।
ਇਹਦਾ ਮਤਲਬ ਧਰਤੀ ਨੂੰ ਨਹੀਂ, ਆਪਣੇ ਅੰਦਰ ਨੂੰ, ਚੀਤੇ ਨੂੰ ਅੰਤਰਮੁਖੀ ਹੋ ਕੇ ਰਹੋ।
ਅੱਛਾ ਜੀ। ਲੈ ਲੈ ਸਾਜਨ ਘਟ ਮਾਹੇ।
ਥੱਲੇ ਸਾਜਨ ਨੂੰ ਘਟ ਚ ਵਸਾ ਕੇ ਉਹਦੇ ਵੱਲ ਧਿਆਨ, ਉਹਦੇ ਵੱਲ ਧਿਆਨ ਰੱਖੋ,
ਹੂੰ ਹੂੰ
ਸਮਝੇ ਨੀ?
ਠੀਕ ਹੈ ਜੀ। ਸਭ ਰਸ ਖੇ
ਉਹਦੇ ਨਾਲ ਸਾਰੇ ਸਾਰੇ ਅੰਗਾਂ ਦੇ ਵਿੱਚ ਉਹਦੇ ਨਾਲ ਖੇਲੋ ਤੇ ਕਿਸੇ ਨੂੰ ਦੱਸਣ ਦੀ ਦਿਖਾਉਣ ਦੀ ਲੋੜ ਨਹੀਂ ਹੈ।
ਹੂੰ
ਬਾਹਰ ਕੋਈ ਗੱਲ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਦਿਖਾਵਾ ਕਰਨ ਦੀ ਲੋੜ ਨਹੀਂ ਹੈ ਕੋਈ।
ਹੂੰ ਹੂੰ
ਹਾਂ, ਫਿਰ ਉਹ ਕਿਆ ਕਹਿੰਦਾ, ਨੀਚੇ ਲੋੜ ਕਿਉਂ ਕਰੂੰਗੀ ਕਹਿੰਦਾ ਅੱਗੇ। ਹਾਂ, ਉਹ ਪੜੋ।
ਅੱਛਾ, ਇਹ ਅਜੇ ਤਾਂ ਇਹੀ ਹੈ ਨਾ, ਸਭ ਰਸ ਖੇਲੋ ਪੀਸੋ ਕਿਸੀ ਲਖਾਵੋ ਨਾਹਿ। ਠੀਕ ਹੈ ਜੀ, ਕਿਸੇ ਨੂੰ।
ਹਾਂ, ਕਿਸੇ ਨੂੰ ਕਿਸੇ ਨੂੰ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਆਪਾਂ ਨੂੰ ਕੋਈ ਪ੍ਰੋਪੇਗੈਂਡਾ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਅੰਦਰ ਆਪਣੇ ਰਸ ਮਾਰਦੇ ਰਹੋ,
ਹੂੰ
ਆਪਣੇ ਆਨੰਦ ਨੂੰ ਅੰਦਰੇ ਮਾਰੋ ਆਪਣੇ,
ਅੱਛਾ ਜੀ।
ਉਹਨੂੰ ਬਹੁਤਾ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਉਹਦਾ ਡਰਾਮਾ ਕਰਨ ਦੀ ਲੋੜ ਨਹੀਂ ਹੈ ਬਾਹਰ।
ਹਾਂ
ਹਾਂ,
ਹਾਂਜੀ। ਆਠ ਜਾਮ ਚੌਸਠ ਘਰੀ ਤੋਂ ਨਿਰਖਤ ਰਹਿ ਜੀਓ, ਨੀਚੇ ਲੋਇਨ ਕਿਉ ਕਰੋ ਸਭ ਘਟ ਦੇਖੋ ਪੀਓ।
ਨੀਚੇ ਲੋਨ ਕਰਨ ਦੀ ਲੋੜ ਨਹੀਂ ਹੈ, ਉਹ ਉਹ ਨੀਚੇ ਲੋਨ ਕਰਨ ਦੀ ਲੋੜ ਨਹੀਂ ਹੈ ਹੋਰ ਤਰ੍ਹਾਂ ਦਾ ਜਿਹੜਾ ਨੀਚੇ ਸਮਝ ਗਏ ਤੁਸੀਂ।
ਅੱਛਾ ਜੀ।
ਸ਼ਰਮ ਕਰਨ ਦੀ ਲੋੜ ਨਹੀਂ ਹੈ ਸੰਸਾਰ ਤੋਂ,
ਹੂੰ
ਕਿਉਂਕਿ ਸਭ ਘਟ ਦੇ ਪੀਓ ਪੀਓ ਸਾਰੇ ਘਟਾਂ ਦੇ ਵਿੱਚ ਹੀ ਹੈ।
ਹੂੰ
ਆਠ ਜਾਮ ਚੌਸਠ ਘੜੀ, ਅੱਠੇ ਪਹਿਰ
ਹੂੰ ਹੂੰ ਅੱਛਾ ਜੀ।
ਚੌਸਠ ਘੜੀਆਂ ਦੇ ਵਿੱਚ,
ਹੂੰ
ਅੱਠ ਪਹਿਰ ਦੀਆਂ ਚੌਸਠ ਘੜੀਆਂ ਹੁੰਦੀਆਂ ਨੇ,
ਅੱਛਾ ਜੀ।
ਅੱਧੇ ਘੜੀਆਂ ਹੁੰਦੀਆਂ ਸੀਗੀਆਂ ਨਾ
ਠੀਕ ਹੈ ਜੀ।
ਅੱਠ ਪਹਿਰ ਚ ਚੌਵੀ ਘੰਟੇ ਚ ਢਾਈ ਘੜੀ ਦਾ ਘੰਟਾ ਹੁੰਦਾ।
ਹੂੰ ਠੀਕ ਹੈ ਜੀ।
ਇਹ ਚੌ ਚੌਂਹਠ ਘੜੀਆਂ ਬਣਾਉਂਦੇ ਨੇ।
ਹੂੰ ਹੂੰ
ਅੱਠ ਜਾਮ ਚੌਸਠ ਘੜੀ,
ਹੂੰ
ਅੱਠ ਕੁ ਘੜੀ ਦਾ ਪਹਿਰ ਹੁੰਦਾ, ਅੱਠ ਪਹਿਰ ਚ ਅੱਠ ਵਾਰੀ ਚੌਂਹਠ ਹੋ ਗਈ।
ਠੀਕ ਹੈ ਜੀ। ਤੂੰ ਨਿਰਖਤ ਰਹਿ ਜੀਓ।
ਹਾਂ, ਨਿਰਖਤ ਰਹੇ ਜੀਓ, ਜੀਓ ਅੰਦਰ ਹੀ ਅੰਤਰਮੁਖੀ ਹੋ ਰਹਿੰਦਾ ਹੈ।
ਹੂੰ
ਉਹਨੂੰ ਦੇਖਦਾ ਰਹਿੰਦਾ, ਆਪਣੇ ਅੰਦਰ ਦਰਸ਼ਨ ਤੇ ਰਹਿਣਾ ਜੁੜਿਆ।
ਅੱਛਾ ਜੀ।
ਨੀਚੇ ਲੋਇਨ ਕਰਨ ਦੀ ਕੀ ਲੋੜ ਹੈ, ਸ਼ਰਮ ਕਰਨ ਦੀ ਕੀ ਲੋੜ ਹੈ ਕਿਸੇ ਤੇ? ਸਭ ਘਟ ਦੇ ਵੀ ਸਾਰਿਆਂ ਦੇ ਅੰਦਰ ਹੀ ਹੈ।
ਹੂੰ
ਆਪਣੇ ਆਪਣੇ ਦੇਖ ਲਵੇ ਜਿਹਨੇ ਦੇਖਣਾ,
ਹੂੰ
ਜਿਹਨੇ ਕਿਸੇ ਨੇ ਆਨੰਦ ਲੈਣਾ ਆਪਣੇ ਅੰਦਰੋਂ ਲੈ ਲਵੇ। ਹਾਂਜੀ।
ਸੁਨ ਸਖੀ ਪੀ ਮਹਿ ਜੀਉ ਬਸੈ, ਜੀ ਮੈਂ ਬਸੋ ਕੇ ਪੀਓ, ਜੀਉ ਪੀਓ ਬੂਝੋ ਨਹੀਂ ਘਟ ਮੈਂ ਜੀਉ ਕੇ ਪੀਓ।
ਹਾਂ, ਸੁਣ ਸਖੀ ਜੀਉ ਮੈਂ ਪੀਓ ਬਸੈ, ਪੀ ਮੈਂ ਬਸੈ ਕਿ ਜੀਉ।
ਸੁਣ ਸਖੀ ਪੀ ਮੈਂ ਜੀਉ ਬਸੈ, ਹਾਂਜੀ, ਜੀ ਮੈਂ ਬਸੈ ਕੇ ਪੀਓ।
ਹਾਂ, ਜੀ ਮੈਂ ਪੀ ਬਸੈ, ਜੀ ਜਿਹੜਾ ਸੀਗਾ ਉਹ ਪੀ ਦੇ ਬਸਿਆ ਵਿੱਚ ਬਸਿਆ, ਜੀ ਚ ਬਸਿਆ ਹੋਇਆ, ਦੋ ਜਣੇ ਨੇ ਨਾ।
ਹੂੰ
ਇੱਕ ਜੀ ਸੀ, ਇੱਕ ਪੀ ਸੀ, ਬੁੱਧੀ ਬੋਲਦੀ ਆ। ਜੀ ਤਾਂ ਮਨ ਸੀ, ਚਿੱਤ ਪੀ ਹੈ, ਪੀਓ ਹੈ।
ਪੀਓ ਕੌਣ ਹੈ ਜੀ?
ਹੁਣ ਪੀਓ ਚ ਜੀਓ ਹੁਣ ਇੱਕ ਨੇ ਦੋਏ, ਦੋ ਨਹੀਂ ਹੈ।
ਅੱਛਾ ਜੀ।
ਹੁਣ ਪੀਓ ਚ ਜੀਓ ਬਸਿਆ ਕਿ ਜੀਓ ਚ ਪੀਓ ਬਸਿਆ, ਸਵਾਲ ਹੈ। ਠੀਕ ਆ।
ਹੂੰ
ਘਟ ਦੇ ਵਿੱਚ ਦੋਏ ਨੇ, ਦੋਏ ਇੱਕ ਰੂਪ ਦੇ ਵਿੱਚ ਦੀਦੇ ਨੇ, ਹੁਣ ਪਛਾਣ ਹੈ ਨਹੀਂ। ਉਹ ਕਹਿੰਦਾ ਜੀਓ ਚ ਪੀਓ ਵਸਿਆ, ਪੀਓ ਚ ਜੀਓ ਵਸਿਆ।
ਹੂੰ
ਅੱਧਾ ਗਲਾਸ ਪਾਣੀ ਦਾ ਸੀ, ਦੁੱਧ ਦਾ ਸੀ, ਦੁੱਧ ਪਾਣੀ ਪਾਤਾ, ਦੋਏ ਇੱਕ ਹੋ ਗਏ।
ਹੂੰ
ਹੁਣ ਦੁੱਧ ਚ ਪਾਣੀ ਰਲਿਆ ਕਿ ਪਾਣੀ ਚ ਦੁੱਧ ਰਲਿਆ, ਸਵਾਲ ਇਹ ਹੈ।
ਹੂੰ
ਦੁੱਧ ਨੇ ਪਾਣੀ ਆਪਣੇ ਵਿੱਚ ਰਲਾਇਆ, ਪਾਣੀ ਨੇ ਦੁੱਧ ਆਪਣੇ ਵਿੱਚ ਰਲਾਇਆ, ਸਵਾਲ ਇਹ ਹੈ।
ਠੀਕ ਹੈ ਜੀ।
ਜਵਾਬ ਇਹ ਹੈ ਕਿ ਜੀਓ ਪੀਓ ਸੂਝੇ ਨਹੀਂ। ਹੁਣ ਜੀਓ ਪੀਓ ਦਾ ਫਰਕ ਦਾ ਪਤਾ ਨਹੀਂ ਲੱਗਦਾ, ਹੁਣ ਨਹੀਂ ਪਤਾ ਲੱਗਦਾ ਕੌਣ ਕੀ ਚ ਵਸਿਆ।
ਅੱਛਾ।
ਘਟ ਮੈਂ ਜੀਓ ਪੀਓ, ਘਟ ਮੈਂ ਜੀਓ ਹੈ ਪੀਓ ਹੈ, ਸਵਾਲ ਹੁਣ ਸਵਾਲ ਇਹ ਨਹੀਂ ਰਿਹਾ
ਹੂੰ
ਕਿ ਇਹਦਾ ਜਵਾਬ ਹੈ ਹੀ ਨਹੀਂ ਕਿਤੇ।
ਅੱਛਾ ਜੀ।
ਦੋ ਇੱਕ ਨੇ
ਆਪਸ ਇੱਕ ਹੋ ਗਿਆ ਜੀ।
ਇੱਕ ਹੋ ਗਏ, ਪਾਣੀ 'ਚ ਦੁੱਧ ਰਲ ਗਿਆ ਜਾਂ ਪਾਣੀ 'ਚ ਪਾਣੀ ਰਲ ਗਿਆ, ਕਿਹੜਾ ਪਾਣੀ ਕਿਹੜੇ 'ਚ ਰਲਿਆ?
ਹੂੰ ਠੀਕ ਹੈ ਜੀ, ਮਨ ਚਿੱਤ ਇੱਕ ਹੋ ਗਿਆ ਜੀ।
ਹਾਂ, ਇੱਕ ਹੋ ਗਏ, ਇਸ ਤਰੀਕੇ ਨਾਲ ਹੋ ਗਏ।
ਹੂੰ
ਜੋ ਜਲ ਮੈਂ ਜਲ ਆਏ ਖਸਾਨਾ, ਤਿਉ ਜੋਤੀ ਸੰਜੋਤ ਸਮਾਨਾ।
ਹੂੰ ਠੀਕ।
ਪਰ ਅਸਰ ਕੀ ਹੋਇਆ? ਮਿਟ ਪਵਨ ਪਾਏ ਵਿਸਰਾਮ,
ਹੂੰ
ਇਹ ਗਿਆ ਮਨ, ਜੋਬਨ ਮਿਟ ਗਿਆ,
ਹੂੰ
ਟਿਕੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ, ਅਰਜ ਉਰਜ ਕੇ ਪਚਮੁਆ ਚਾਰੋ ਬੇਦੋ ਮਾਹਿ।
ਚਾਰੋਂ ਦੇਖੋ, ਬਾਹਮਣ ਗੁਰੂ ਹੈ ਜਗਤ ਕਾ, ਹੁਣ ਤੇ ਅਟੈਕ ਕੀਤਾ ਕਬੀਰ ਨੇ।
ਹੂੰ ਅੱਛਾ ਜੀ।
ਬਾਹਮਣ ਆਦਮੀ ਹੈ, ਜਗਤ ਦਾ ਗੁਰੂ ਬਣਿਆ ਬੈਠਾ।
ਹੂੰ।
ਉਧਰ ਗੋਰਖਨਾਥ ਹੈ, ਉਹ ਵੀ ਗੁਰੂ ਬਣਿਆ ਬੈਠਾ।
ਹਾਂ ਹਾਂ।
ਆਦਮੀ ਗੁਰੂ ਨੇ ਦੋਏ ਬਣੇ ਹੋਏ,
ਹੂੰ।
ਇੱਕ ਸ਼ਿਵ ਜੀ ਦੇ ਭਗਤ ਨੇ, ਇੱਕ ਵਿਸ਼ਨੂੰ ਦੇ ਭਗਤ ਨੇ।
ਅੱਛਾ ਜੀ।
ਤੀਸਰੀ ਤੀਸਰੀ ਕੈਟਾਗਰੀ ਹੈ ਸਾਡੀ
ਹੂੰ
ਬ੍ਰਹਮ ਗਿਆਨੀ ਦੀ, ਭਗਤਾਂ ਦੀ, ਸਿੱਖਾਂ ਦੀ।
ਹੂੰ।
ਇਹਨਾਂ 'ਚ ਆਦਮੀ ਗੁਰੂ ਨਹੀਂ ਹੁੰਦਾ।
ਅੱਛਾ ਜੀ।
ਇਸ ਕਰਕੇ ਗੁਰਬਾਣੀ ਤਾਂ ਸਾਫ਼ ਹੈ, ਗੁਰੂ ਸਦਾ ਹੀ ਅਗਿਆਨੀ ਹੁੰਦਾ,
ਹੂੰ
ਕਹਿ ਸੌ ਮਾਰਗ ਪਾਵੇ।
ਹੂੰ
ਸੌ ਦੇ ਮਾਰਗ ਕਿਵੇਂ ਕਿਵੇਂ ਪਾ ਦੂ ਉਹ, ਤੇ ਗੁਰੂ ਤਾਂ ਆਪੇ ਬਣ ਗਿਆ।
ਹੂੰ
ਜਿਹੜਾ ਆਪੇ ਗੁਰੂ ਬਣ ਗਿਆ ਉਹ ਗੁਰੂ ਦੇ ਮਾਰਗ ਨਹੀਂ ਪਾ ਸਕਦਾ, ਉਹ ਆਪਣੇ ਮਾਰਗ ਪਾਊ, ਆਪਣੇ ਨਾਲ ਜੁੜੂ। ਫਿਰ
ਹੂੰ
ਆਪਣੇ ਜੋੜਨ ਵਾਲਾ ਗਿਆਨੀ ਹੁੰਦਾ।
ਹੂੰ
ਸਾਡੇ ਸੀਗਾ ਆਹ ਤਾਂ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ, ਹਮਾਰਾ ਸਾਰਿਆਂ ਦਾ। ਆਪਣਾ ਕਹਿੰਦਾ ਆਪਣਾ ਸਾਰਿਆਂ ਦਾ ਗੁਰੂ ਇੱਕੋ ਹੀ ਹੈ ਭਾਈ।
ਹੂੰ
ਨਮਸਕਾਰ ਤਿਸ ਹੀ ਕੋ ਹਮਾਰੀ ਜਿਨ ਆਪ ਸਵਾਰੀ। ਸਾਰੀ ਪਰਜਾ ਉਹਨੇ ਸਵਾਰੀ ਹੈ, ਸਾਰੀ ਪਰਜਾ ਨੂੰ ਉਹਨੇ ਗਿਆਨ ਦਿੱਤਾ ਹੈ, ਸਾਰੀ ਪਰਜਾ ਉਹਨੇ ਪੈਦਾ ਕੀਤੀ ਹੈ, ਉਹ ਗੁਰੂ ਹੈ। ਪਰ ਬਾਹਮਣ ਗੁਰੂ ਆਪਣੇ ਹੈ, ਬਾਹਮਣ ਗੁਰੂ ਹੈ ਜਗਤ ਦਾ ਭਗਤਾਂ ਨੇ ਗੁਰ ਆਦਮੀ ਨੂੰ ਨਹੀਂ ਮੰਨਿਆ, ਭਗਤਾਂ ਦਾ ਗੁਰੂ ਹੈ।
ਹੂੰ
ਉਹਦੇ ਸਿੱਧਾ ਨੇ ਪੁੱਛਿਆ ਨਾ ਗੁਰੂ ਤੇਰਾ ਗੁਰੂ ਕੌਣ ਆ? ਉਹਨੇ ਕਿਹਾ ਗੁਰੂ ਮੇਰਾ ਸ਼ਬਦ ਗੁਰੂ ਹੈ।
ਹੂੰ
ਸ਼ਬਦ ਕੰਨਾਂ ਦਾ ਵਿਸ਼ਾ ਹੈ, ਸ਼ਬਦ ਧੁਰ ਕੀ ਬਾਣੀ ਨੂੰ ਕਿਹਾ ਸੀ ਉਹਨੇ ਸ਼ਬਦ ਗੁਰੂ ਹੈ।
ਹੂੰ।
ਸ਼ਬਦ ਕੰਨਾਂ ਦਾ ਵਿਸ਼ਾ ਹੈ,
ਠੀਕ ਹੈ ਜੀ।
ਪਰ ਉਹ ਸ਼ਬਦ ਬਿਨਾਂ ਤੋਂ ਸੁਣਨ ਵਾਲਾ, ਅੱਖਾਂ ਬਾਝੋਂ ਵੇਖਣਾ ਮੈਨੂੰ ਆਹ ਕੰਨਾਂ ਦਾ ਬਾਹਰ ਲੈਣਾ ਨਹੀਂ, ਅੰਦਰਲੇ ਕੰਨਾਂ ਦਾ ਸਰਵਣਾ ਦਾ ਵਿਸ਼ਾ ਸੀ, ਸਰਵਣਾ ਦਾ, ਕੰਨਾਂ ਦਾ ਵਿਸ਼ਾ ਨਹੀਂ ਸੀ।
ਅੱਛਾ ਜੀ।
ਸਰਵਣੀ ਸੁਣਨਾ ਗੁਰ ਨਾਉ, ਨੇਤਰੀ ਸਤਿਗੁਰ ਤੇ ਅੱਖਾਂ ਤੋਂ ਬਿਨਾਂ ਦੇਖਣਾ, ਨੇਤਰਾਂ ਨਾਲ ਦੇਖਣਾ, ਦੇਖਣ ਦੀ ਸ਼ਕਤੀ ਨਾਲ ਡਾਇਰੈਕਟ ਦੇਖਣਾ, ਅਸੀਂ ਇਨਡਾਇਰੈਕਟ ਦੇਖਦੇ ਹਾਂ।
ਹੂੰ
ਇਨਡਾਇਰੈਕਟ ਮਾਇਆ ਦੇਖੀ ਵੀ ਹੈ, ਡਾਇਰੈਕਟ ਨਿਰਾਕਾਰ ਦੇਖੀ ਦਾ।
ਹੂੰ
ਨਿਰਾਕਾਰ ਡਾਇਰੈਕਟ ਦੇਖ ਹੁੰਦਾ ਜਾਂ ਦੇਖ, ਸਰੀਰ ਦੇ ਥਰੂ ਨਹੀਂ ਦੇਖ ਹੁੰਦਾ, ਮਾਇਆ ਦੇ ਥਰੂ ਨਹੀਂ ਦੇਖ ਹੁੰਦਾ ਨਿਰਾਕਾਰ ਕਦੇ ਵੀ।
ਹੂੰ।
ਨਿਰਾਕਾਰੀ ਵਚਨ ਜਿਹੜੇ ਨੇ, ਨਿਰਾਕਾਰੀ ਬਾਣੀ ਹੈ ਜਿਹੜੀ, ਜਿਹਨੂੰ ਬਾਣੀ ਕਿਹਾ ਹੈ, ਬਾਣੀ ਗੁਰੂ ਹੈ, ਨਿਰੰਕਾਰ ਜਿਹਨੂੰ ਕਿਹਾ ਵਾਹ ਵਾਹ ਬਾਣੀ ਨਿਰੰਕਾਰ ਹੈ, ਉਹ ਕੰਨਾਂ ਨਾਲ ਨਹੀਂ ਸੁਣੀ ਜਾ ਸਕਦੀ, ਬਿਨਾਂ ਕੰਨਾਂ ਤੇ ਸੁਣੀ ਜਾਊਗੀ ਉਹ।
ਠੀਕ ਹੈ।
ਸੁਣਨ ਸ਼ਕਤੀ ਹੈ ਸਾਡੇ ਕੋਲ, ਉਹਦੇ ਨਾਲ ਸੁਣੀ ਜਾਊਗੀ।
ਹੂੰ
ਇਹ ਵਿਸ਼ਾ ਵਿਦਵਾਨਾਂ ਛੁੱਟ ਗਿਆ।
ਠੀਕ ਹੈ ਜੀ।
ਜਿੰਨਾ ਚਿਰ ਇਹ ਵਿਸ਼ੇ ਤੇ ਨਹੀਂ ਆਉਂਦੇ, ਗੁਰਬਾਣੀ ਦੀ ਸਮਝ ਨਹੀਂ ਆਉਣੀ ਸਾਨੂੰ।
ਹੂੰ
ਅਸੀਂ ਉਹ ਤੋਂ ਥੱਲੇ ਉਤਰ ਆਏ।
ਹੂੰ ਹੂੰ
ਗੁਰਬਾਣੀ ਔਰ ਬਾਣੀ ਦਾ ਅਸੀਂ ਮਿਟਾਤਾ।
ਭੇਦ ਨਹੀਂ ਸਮਝ ਸਕੇ, ਹਾਂਜੀ।
ਗੁਰਬਾਣੀ ਨੂੰ ਫਿਰ ਜਿਹੜੇ ਅੱਖਰ ਨੇ, ਸ਼ਬਦ ਸ਼ਬਦ ਰੂਪ ਹੈ ਸਾਡੇ ਕੋਲ, ਅੱਖਰ ਰੂਪ ਦੇ ਵਿੱਚ ਜਿਹੜੀ ਗੁਰਬਾਣੀ ਲਿਖੀ ਹੋਈ ਹੈ, ਲਿਖਤ ਤਾਂ ਅੱਖਰ ਰੂਪ ਨੇ।
ਹੂੰ ਹੂੰ
ਫਿਰ
ਹੂੰ
ਜੋ ਪੋਥੀ ਸਾਹਿਬ ਦੀ ਅੱਖਰ ਰੂਪ ਹੈ, ਗੁਰਬਾਣੀ ਦਾ ਅੱਖਰੀ ਰੂਪ, ਅੱਖਰੀ ਰੂਪ ਨੂੰ ਸ਼ਬਦ ਕਹਿਣ ਲੱਗ ਗਏ।
ਹੂੰ
ਅਸੀਂ ਤਾਂ ਬਹੁਤ ਥੱਲੇ ਨਜ਼ਰ ਗਏ।
ਹੂੰ
ਇਹ ਗੱਲ ਵਿਚਾਰਨ ਦੀ ਲੋੜ ਹੈ ਦੁਬਾਰਾ।
ਹੂੰ
ਜੋ ਗੁਰਬਾਣੀ ਬੋਲਦੀ ਹੈ ਤਾਂ ਸਮਝ ਆਊ ਜੇ ਉਹ ਅਸੀਂ ਭਾਸ਼ਾ ਸਮਝੀਏ ਪਹਿਲਾਂ ਕੀ ਕਿਹਾ ਸੀ, ਅੱਜ ਅਸੀਂ ਉਹਦੇ ਅਰਥ ਕੀ ਲਾਏ।
ਹੂੰ
ਇਸ ਕਰਕੇ ਅਸੀਂ ਉਹ ਗੱਲੇ ਸਾਰੀ ਗੱਲ ਹੈਗੀ ਸਭ।
ਠੀਕ ਹੈ ਜੀ। ਵੀ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਤਾਂ ਭਗਤ ਤਾਂ ਉਹਨੂੰ ਗੁਰ ਵੀ ਨਹੀਂ ਮੰਨਦੇ, ਠੀਕ ਹੈ ਨਾ ਜੀ?
ਭਗਤਾ ਗੁਰਦੇਵ ਨਹੀਂ ਮੰਨਦੇ, ਗੁਰਦੇਵ ਨਹੀਂ ਮੰਨਦੇ।
ਹੂੰ ਗੁਰਦੇਵ ਹੂੰ
ਗੁਰਦੇਵ ਵੀ ਅੰਦਰ ਹੈ ਸਭ ਦੇ।
ਹੂੰ
ਹਾਂ, ਗੁਰਦੇਵ ਵੀ ਬਾਹਰ ਨਹੀਂ ਹੁੰਦਾ। ਜਦੋਂ ਗਿਆਨ ਹੈ ਅਰਜੁਨ ਕੇ ਪਟੂਆ ਸਗਲੇ ਬੇਦੋਂ ਮਾਹਿ, ਚਾਰੋਂ ਵੇਦੋਂ ਮਾਹਿ ਅਲਝਿਆ ਹੋਇਆ ਤਾਂ ਨਹੀਂ ਉਹਨੂੰ ਗੁਰਦੇਵ ਮੰਨਦੇ, ਆਪੇ ਅਲਝਿਆ ਹੋਇਆ।
ਹੂੰ ਹੂੰ ਹਾਂਜੀ। ਹੂੰ
ਗੁਰਦੇਵ ਮੰਨ ਲੈਂਦੇ ਜੇ ਸੁਲਝਿਆ ਹੁੰਦਾ।
ਹੂੰ ਠੀਕ ਹੈ ਜੀ।
ਚਾਰਾਂ ਵੇਦਾਂ ਚ ਉਲਝਿਆ ਹੋਇਆ ਐਸਾ ਉਹ,
ਉਹਨੂੰ ਪਤਾ ਹੀ ਨਹੀਂ ਤੱਤ ਕੀ ਹੈ।
ਹਾਂ, ਤੱਤ ਦਾ ਪਤਾ ਹੀ ਨਹੀਂ ਉਹਨੂੰ।
ਹੂੰ।